ਲੈ ਹੋ ਸਿੱਧੂ ਖੜ ਜਾ।
ਹਾਂਜੀ
ਤੂੰ ਦੇਖ ਇਹਨੂੰ ਦਸ ਰੰਗ ਦੇ ਕਿਤੇ ਰੂਪ ਕਲੈਕਸ਼ਨ ਤੇ
ਹਾਂਜੀ ਬਾਈ, ਪਹੁੰਚ ਗਏ ਰੂਪ ਕਲੈਕਸ਼ਨ ਕਹਿੰਦੇ ਹੈ। ਆ ਜੱਗੇ ਨੂੰ ਹੁਣ ਪਤਾ ਨਹੀਂ ਕਿਆ ਪਸੰਦ ਆਉਣਾ, ਉਹ ਕੰਮ ਹੈ ਜਿਹੜਾ ਗੰਨੇ ਦੇ ਖੇਤ ਮਾ ਵੜ ਕੇ ਦੇਖੀ ਜਾਂਦਾ।
ਇੱਧਰ
ਇਹ ਕਹਿੰਦਾ ਕਹਿੰਦਾ ਟਰੈਕ ਸੂਟ ਉਹ ਲੈਣਾ ਜਿਹਦੀ ਪੰਜ ਸਾਲ ਦੀ ਗਾਰੰਟੀ।
ਹਾਂ, ਪੈਸੇ ਇੰਨੇ ਕਹਿਣਾ, ਇੰਨੇ ਕੁ ਲਾਉਣੇ, ਗਾਰੰਟੀ ਦਸ ਸਾਲ ਦੀ ਹੋਵੇ। ਉਹੀ ਚੀਜ਼ ਦਿਖਾ ਦੀ ਬਾਈ।
ਉਹ ਮੱਝ ਮੱਝ
ਇਹ ਪੈਸੇ ਹੈਗੇ ਆ, ਦੱਬੇ ਪੇ ਕੱਢਦਾ ਨਹੀਂ ਹੈਗਾ।
ਮੱਝ ਦੀ ਖੱਲ ਵਾਲਾ ਦੇ ਦਈਏ ਫਿਰ।
ਹਾਂ, ਉਹੀ ਦੇ ਯਾਰ, ਉਹੀ ਦੇ।
ਬਾਈ, ਉਹੀ ਦੇ ਇਹਨੂੰ।
ਦੋ ਘੰਟੇ ਲੇਟ ਬਣਾ ਦੀ, ਦੋ ਘੰਟੇ ਲੇਟ ਤੈਨੂੰ ਬਣਾ ਕੇ ਦੇ।
ਟੀਨ ਟੂਨ ਵਾਲਾ ਬਣਵਾ ਦੇ ਇਹਨਾਂ ਵਾਸਤੇ ਕੋਈ।
ਇੱਧ- ਇੱਧਰ ਮਨਾ
ਨਹੀਂ ਯਾਰ, ਆ ਵੀ ਹੈਵੀ ਆ, ਆ ਵੀ ਹੈਵੀ ਆ।
ਹੈ ਆਏ ਤਾਂ ਕੁਝ ਵੀ ਨਹੀਂ।
ਆਏ ਤਾਂ ਕੁਝ ਵੀ
ਆਹ ਦੇਖ ਵੀਰੇ ਕੱਪੜਾ, ਆਹ ਦੇਖ ਕੱਪੜਾ, ਆਹ ਹੈ ਵੀ ਕੱਪੜਾ ਮੇਨ।
ਵੀਰੇ, ਮੇਰੇ ਕਿਹੜਾ ਹੋਣਾ?
ਹਾਂ, ਇਹ ਲੈ।
ਤੇਰੇ ਐਲ ਆ ਜਾਣਾ ਵੀਰੇ, L X L, L X L ਆ ਲੈ।
L L ਕੱਢੀ ਸੀ।
ਮਨੇ ਲੋਰ ਗਾਇਬ ਹੋ ਗਈ, ਕਿੱਥੇ ਗਈ? ਇਹਨੇ ਲੋਰ ਕੱਢ ਕੇ ਰੱਖੀ ਦੀ ਬਾਈ, ਉਹ ਦਾਲ ਆ ਗਿਆ, ਦਾਲ
ਮੈਂ ਲੋਰ ਕੱਢ ਕੇ ਰੱਖੀ ਆ, ਲੋਰੇ ਚੱਕ ਲਿਆ ਕੋਈ।
ਹੁਣ ਨਹੀਂ ਤੈਨੂੰ ਮਿਲਣੀ।
ਆ ਗਿਆ।
ਆ ਆ ਦੇ ਦਿਓ ਬਾਈ।
ਹੁਣ ਨਹੀਂ ਮਿਲਣੀ। ਪਸੰਦ ਆ ਗਈ,
ਉਹ
ਪਸੰਦ ਆ ਗਈ।
ਕੀ ਬਸ ਗਈ।
ਲਓ ਜੀ ਬਾਈ, ਉਹ ਕਣਕ ਕਰਨੀ ਆਏ ਆ, ਕਹਿੰਦੇ ਜਿਹੜੀ ਧਾਨਾਂ ਦਾ ਰੂਪ ਲੈਂਦੀ ਐ।
ਹਾਂ ਹਾਂ, ਨਹੀਂ ਫੁੱਟੀ ਹੈ ਯਾਰ।
ਧਾਨਾਂ ਦਾ ਫੁੱਟੀ ਨਹੀਂ ਜੱਗੇ ਉੱਕਣਾ ਯਾਰ। ਹਾਂ,
ਆ ਜੀਰੀ ਆ ਮਾੜੀ ਜੀ, ਇਹ ਬੀਜੀ ਦੀ ਪਹਿਲੀ ਤਰੀਕ ਨੂੰ।
ਕਿੰਨੇ ਦਿਨ ਦੀ ਹੋ ਗਈ ਯਾਰ? ਅੱਜ ਇੰਨੇ ਦਿਨ ਹੋ ਗਏ, ਹਲੇ ਘੱਟ ਫੁੱਟੀ ਆ ਰਿਹਾ ਹੈ।
ਹੋਰ ਚੀਜ਼ ਆ ਇਹ।
ਆ ਦੇ
ਹੂੰ, ਆ ਦੇ ਕਿੰਨੇ ਕਿੰਨੇ ਹੋ ਗਏ।
ਤਾਂ ਦਾ ਵਿੱਚ ਤਿੰਨ ਵੀ ਹੋ ਗਏ।
ਹੋਰ ਪੰਜ। ਹੁਣ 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 ਫੁੱਟਣ ਲੱਗੀ ਆ।
ਹੂੰ
ਆ ਜੀਰੀ ਪਲੀ ਹੋ ਗਈ ਬਸ, ਅੱਜ ਇਹਨੂੰ ਪਾਣੀ ਲਾ ਦੇਣਾ।
ਬਾਈ ਮੁੰਡੇ ਨੇ ਉਰੇ ਬੰਕਰ ਨਹੀਂ ਪਾਈ ਕੱਲੀ, ਉਹ ਕਰਤੀ ਫਕੀਰ ਆ, ਫਕੀਰਾ ਕਰਤੀ ਕੱਲੀ ਉਹਨੇ ਫਿਰ।
ਕੱਲੀ ਫਕੀਰਾ ਕਰੀ ਸੀ। ਹੂੰ, ਹੁਣ ਵਿੱਚੇ ਕਹੀ ਜਾਂਦੇ, ਕਹਿੰਦੇ ਬੰਕਰ ਕਿਹੜੇ ਖੰਡੀ ਰੋਕਦੀ ਆ ਵੀ ਇਹ ਤਾਂ ਕੱਲੀ ਗੁੱਲੀ ਡੰਡੇ ਦੀ ਐਂ ਕਹੀ ਜਾਂਦੇ ਆ।
ਨਹੀਂ ਯਾਰ, ਸਾਡੇ ਕੁਛ ਨਹੀਂ ਹੋਇਆ ਦੇਖਿਆ ਜਾ ਕੇ।
ਸਰੋਂ ਦੇਖ ਲੈ, ਸਰੋਂ ਵਧੀਆ।
ਇਹ ਬ- ਦੂਆ ਬੀਜ ਆ ਇਹ ਵੀ ਭਾਈ, ਵਧੀਆ ਵਾਲਾ ਬੀਜ ਹੈ ਜਿਹੜਾ
ਹਾਂ, ਬਾਹਰ ਵਾਲੀ ਵੀ ਆ।
ਬਾਹਰ ਵਾਲਾ ਬੀਜ ਹੈ ਇਹ।
ਅੱਜ ਕਣਕ ਨੂੰ ਕਰਤਾ ਪਾਣੀ ਸ਼ੁਰੂ, ਮੰਡ ਚ ਵੀ ਉਰੇ ਵੀ।
ਸਾਡੇ ਵੀ ਬਾਣੀ ਸਾਡੇ ਖਤਮ ਹੋ ਗਏ ਜੱਗੇ।
ਮੰਡ ਚ ਲਾਈਟ ਨਹੀਂ ਆਈ, ਧੱਕਾ ਹੋ ਗਿਆ।
ਸਾਡੇ ਬਾਈ ਸੂਏ ਬਾਰ ਵੀ ਲੱਗ ਗਿਆ, ਪਿੰਡ ਵੀ ਲੱਗ ਗਿਆ,
ਚੌਵੀ ਘੰਟੇ ਲਾਈਟ ਰਹਿੰਦੀ ਆ, ਚੌਵੀ ਘੰਟੇ ਲਾਈਟ ਰਹਿੰਦੀ ਆ।
ਪਰ ਲਾਈਟ ਦੀ ਮੌਜ ਹੈ।
ਅੱਜ ਮੰਡ 'ਚ ਛੱਡਿਆ, ਕਹਿੰਦੇ ਸੱਤ ਵਜੇ ਦਾ ਫਾਲਟ ਪਿਆ ਵਾ, ਹੁਣ ਤੱਕ ਲਾਈਟ ਨਹੀਂ ਆਈ।
ਹਾਂ
ਕਿਸਮਤ ਦੇਖ ਲੈ, ਤਿੰਨ ਗੇੜੇ ਲਾਏ ਮੈਂ
ਹੂੰ ਪਾਏ ਆ ਜੱਗੇ, ਜਿਹੜਾ ਇੱਕ ਵਾਰ ਭਰ ਗਿਆ ਭਰ ਗਿਆ, ਜੇ ਰਹਿ ਗਿਆ ਫਿਰ ਇਹ ਜਾਂਦਾ ਹੈ।
ਮੈਂ ਮਲਕੀ ਸੀ ਚਾਚਾ, ਤਿੰਨ ਗੇੜੇ ਲਾਏ, ਮੰਡ 'ਚ ਲਾਈਟ ਹੀ ਨਹੀਂ ਆਈ।
ਪਰ ਤੇਰਾ ਤਾਂ ਪੈਪ ਹੀ ਬਹੁਤ ਲੰਬਾ ਹੈ ਬੱਲ
ਉਰੇ ਚੱਲਦੀ ਆ। ਪਾਣੀ ਬਹੁਤ ਦੂਰ ਤੇ ਲਿਆਂਦਾ।
ਬਾਈ। ਉਹ ਉੱਥੇ ਤੇ ਆਏ ਆਏ ਪੈਪ ਉਹ ਗਿਆ ਪਈ ਕਾ ਸਰਾਲ ਪਾਈ ਹੁੰਦੀ ਹੈ।
ਹੂੰ, ਪੂਰੀ ਉੱਥੇ ਜਾਂਦੇ ਆ, ਤੇ ਕੰਮ ਆ ਉਹਦੇ ਤੱਕ ਇੱਕ ਬੰਦਾ ਲੱਭਣਾ ਪਿੰਡ ਚੋਂ।
ਉਹ ਪੂਰੀ ਆ ਰੇਟਰ ਲੈ ਕੇ ਨਾ। ਕਿਆ ਕਰਦਾ, ਕਿਆ ਹੋ ਗਿਆ? ਆਇਆ ਝੋਟਾ ਲੱਭਣਾ ਇਹਨੇ, ਹੋਰ ਕਿਆ ਹੈ ਨਾ। ਆਇਆ ਤਾਂ ਉਹ ਟਰੈਕਟਰ ਲੈ ਕੇ।
ਹਾਂ, ਉਹ ਕਣਕ ਬੀਜਦਾ ਬੂਟਿਆਂ ਵਾਲੀ ਤੇਰੇ ਲਾਗ ਜਿੱਥੇ ਰੌਣੀ ਕਰਦਾ।
ਹੂੰ ਉਹ ਝੋਟਾ ਦਾ ਉਹ ਜਗ੍ਹਾ ਉਹ ਹੈ ਨਹੀਂ ਪਿੰਡ 'ਚ, ਗੈਪ ਹੋ ਗਿਆ।
ਦੇਖਦੇ ਲੱਭਦੇ ਆ।
ਹੂੰ
ਪੂਰੀ ਕਣਕ ਬੀਜ ਲਵੇ ਜਾ ਕੇ ਉਹਨੇ ਦੇ ਕੋਲ। ਤੇ ਆਹ ਕਣਕ ਦੇਖ ਤੂੰ, ਇਹ ਬੀਜੀ ਚਾਰ ਤਰੀਕ ਨੂੰ, ਹਾਂ ਦੋ ਨੂੰ, ਉਹ ਤੇ ਬਾਅਦ
ਹੂੰ ਇਹ ਕਾਹਤੇ ਪੂਸਰ ਗਈ?
ਅੱਠ ਸੌ ਉਣੱਤਰ ਆ। ਇਹਦੇ ਮੈਂ ਮਾਲ ਪਾਤਾ ਪੰਜ ਦਿਨ ਪਹਿਲਾਂ ਮੈਂ ਸੁੱਕੇ ਚ ਡੇਢ ਥੈਲਾ
ਨਹੀਂ, ਕਿਆ ਪਾਇਆ? ਜਿੰਕ।
ਯੂਰੀਆ।
ਹੂੰ ਤੇ ਯੂਰੀਆ ਪਾ।
ਇਹ ਹੋ ਗਈ ਅੱਜ, ਅੱਜ ਕਿੰਨੀ ਤਰੀਕ ਆ? ਪੱਚੀ, ਪੱਚੀ ਤਰੀਕ ਆ, ਪੱਚੀ ਦਿਨ ਦੇ ਹੋ ਗਏ।
ਯਾਰ ਜ਼ਿਆਦਾ ਵੱਧ ਗਈ ਜੱਗੇ ਇਹ। ਹਾਂ, ਜ਼ਿਆਦਾ ਵੱਧ ਗਈ।
ਰੁਕ ਜਾਣੀ ਹੁਣ, ਪਾਣੀ ਤੇ ਰੁਕ ਜਾਣੀ।
ਆਹੋ, ਉਦਾਂ ਬਾਈ ਕੱਦ ਦੇਖੋ, ਫਟਾਰਾ ਹਰੇ ਘੱਟ ਐ ਵੀ ਕੱਦ ਜ਼ਿਆਦਾ ਕੱਢ ਗਈ।
ਹੁਣ ਫੁੱਟਣ ਭਰੇ ਆ।
ਹੂੰ ਮੇਰੇ ਅੱਠ ਸੌ ਛੱਬੀ ਬਹੁਤ ਵਧੀਆ ਉੱਥੇ ਮੈਂ ਮੈंने ਦੇਖੇ, ਅੱਠ ਸੌ ਉਣਹੱਤਰ ਤਾਂ ਉਰੇ ਮੈਂ ਦੇਖੀ ਨਹੀਂ ਹੈਗੀ ਹਲੇ।
ਇੱਕ ਨੇ ਪਾਣੀ ਲਾਤਾ ਬੇਰਾਂ ਜੂਰੀ ਦੀ ਤੁਸੀਂ
ਕਿਨੇ ਪਾਤਾ ਕੱਲ ਯੂਰੀਆ ਇਹਨਾਂ ਨੇ?
ਦਿਨਮਾ
ਕੱਲ ਪਾਇਆ ਦੁਪਹਿਰੇ, ਸ਼ਾਮ ਨੂੰ ਪਤਾ ਨਹੀਂ ਕਰ ਪਾਇਆ ਹੈ ਨਹੀਂ ਤਾਂ ਆਪਾਂ ਜਗੇ ਪਿੱਛੇ ਪਾਇਆ।
ਫਿਰ ਯੂਰੀਆ ਪਾ ਕੇ ਪਾਣੀ ਖਾ।
ਯੂਰੀਆ ਪਾਤਾ, ਜਿੰਕ ਪਾਤੀ, ਆਇਰਨ ਪਾਤੀ, ਇੱਕ ਪਤਾ ਨਹੀਂ ਹੋਰ ਕਿਆ, ਪਟਾਸ ਪਾਤੀ, ਚਾਰ ਪੰਜ ਆਈਟਮਾਂ ਪਾਤੀਆਂ। ਭਾਈ ਲਾਈਟ ਵਾਲੀ ਮੌਜ ਹੈ, ਆਪਾਂ ਉਦਾਂ ਕਹੀਏ ਜਿੱਥੇ ਹੈਗੀ ਐ ਆ ਸੂਏ ਪਰ ਗਿਣਵੇਂ ਦੋ ਢਾਈ ਘੰਟੇ ਹੀ ਲੱਗੇ ਖੇਤ ਨੂੰ, ਭਰਦਾ ਬਹੁਤ ਛੇਤੀ ਹੈ।
ਹਾਂ ਹਾਂ, ਖੇਤ ਭਰ ਕੱਲ ਭਰ ਗਿਆ।
ਹੂੰ
ਪਿੰਡ ਕਿੰਨਾ ਕੁ ਰਹਿ ਗਿਆ?
ਪਿੰਡ ਇੱਕ ਗਿਆਰਾਂ ਰਹਿ ਗਿਆ।
ਬਸ ਅੱਜ ਸਵੇਰੇ ਚਲਾਈ ਸੀ, ਕੱਲ ਵੀ।
ਹਾਂ, ਸਵੇਰੇ ਕੰਨ ਚਲਾਈ ਆ ਅੱਜ ਮੋਟਰ ਪਿੰਡ ਤਾਂ ਅੱਠ ਵਜੇ ਚਲਾਈ ਤੀ।
ਹਾਂ, ਅੱਜ ਦਿਨ ਮਾ ਲਾਈਟ ਤਾਂ ਹੁਣ ਆਈ ਆ।
ਹਾਂ ਲੈ ਲਾਈਟ ਸਵੇਰ ਦੀ ਚੱਲਦੀ ਹੈ ਅੱਠ ਵਜੇ ਲਗਾਤਾਰ। ਇੱਕ ਕਿਆਰਾ ਰਹਿ ਗਿਆ, ਸਾਰੇ ਭਰ ਗਏ।
ਮੈਂ ਕਾਲਾ ਵੀ
ਮਹਿਕ ਵਾਲਾ ਨਹੀਂ ਭਰਿਆ ਬਾਈ, ਸਾਡੇ ਸਾਡੇ ਵਾਲਾ ਮਹਿਕ ਨੇ ਹਲੇ ਰੇਹ ਨਹੀਂ ਪਾਇਆ, ਜਿੱਦਣ ਉਹ ਰੇਹ ਪਾਉਂਗਾ ਫਿਰ ਤਾਂ ਫਾਇਦਾ ਏ।
ਆਹ ਸਰੋਂ ਦੇਖਿਆ ਵਧੀਆ ਜੰਮਿਆ, ਕਿਤੇ ਲਾਈ ਵੀ ਹੁੰਦੀ ਆ।
ਹੂੰ ਬਾਈ ਜਿੰਨੀ ਘੱਟ ਬੀਜੂਗੇ ਤੇ ਜੰਮ ਸਹੀ ਹੋਵੇ ਤਾਂ ਇਹਦਾ ਫਾਇਦਾ ਏ, ਸੰਘਣੀ ਦਾ ਫਾਇਦਾ ਨਹੀਂ ਫਿਰ।
ਹੂੰ, ਗੜਾਈ ਕਰਾ ਦੇਣੀ ਜੀ ਇੱਥੋਂ,
ਇਧਰ ਸਿੰਧੂ ਪੁੱਸ ਰਿਹਾ ਪਿਆ ਬਾਈ, ਸੱਤੇ ਦੇ ਕਣਕ ਬੀਜਣ ਲੱਗਿਆ ਪਿਆ। ਤਕਰੀਬਨ ਮੈਂ ਕਹਿੰਦਾ ਸੱਤੇ ਵਾਲੇ ਖੇਤ ਰਹਿ ਗਿਆ ਬਾਈ, ਰਾਜੂ ਵਾਲਾ ਵੀ ਪਿਆ ਹਲੇ ਖੇਤ ਰਹਿੰਦੇ ਦੋ ਤਿੰਨ।
ਨਿਬੜ ਜੂਗੀ ਕੱਲ ਨੂੰ।
ਨਿਬੜ ਜਾਣਾ ਇੱਧਰ ਕੱਲ੍ਹ ਨੂੰ ਨਿਬੜ ਜਾਣਾ ਸੱਤੇ ਵਾਲਾ ਵੀ।
ਕੱਲ ਨੂੰ ਆ ਏਰੀਆ ਨਿਬੜ ਜਾਣਾ।
ਰਾਜੂ ਵਾਲਾ ਜੱਗਾ ਕਹਿੰਦਾ ਬੀਜ ਦੇਣਾ। ਸੱਤੇ ਨੇ ਬਾਈ ਬੂਟਿਆਂ ਦੀ ਪਨੀਰੀ ਇਹ ਨਾਗਾਲੈਂਡ ਤੇ ਲਿਆਂਦੀ ਤੀ। ਆ ਦੇਖੋ ਕਰੋ ਚੈੱਕ।
amana ਲਿਆ ਤਾਂ amana,
amna ਲਿਆ ਦਾ, amna ਲਿਆ ਦਾ ਬਾਹਰਲੇ ਮੁਲਕ ਦੇ ਬੂਟੇ ਦੀ ਪਨੀਰੀ। ਜੇ ਭਾਈ ਕਿਸੇ ਨੇ ਵੀ
ਇਹਦੇ ਨਾਲੋਂ ਬੜੀ ਛਾਟੀ ਵਿਕਣੀ ਐ ਐਤਕੀ,
ਜੇ ਬੀਜ ਲੈਣਾ ਹੋਇਆ ਤਾਂ ਅਮਨੇ ਨੂੰ ਮਿਲ।
ਇਹਦੇ ਨਾਲੋਂ ਬੜੀ ਛਾਟੀ ਵਿਕਣੀ ਐ ਐਤਕੀ ਦੁਕਾਨਾਂ ਪਰ।
ਇਹ ਸਾਲ ਹੋ ਗਏ ਇਹਨੂੰ ਕਿਨੂੰ ਪਾਣੀ ਨੀ ਨਾ ਲੱਗਿਆ ਯਾਰ, ਪਾਣੀ ਨੀ ਨਾ ਲੱਗਿਆ।
ਹਾਂ, ਸਾਲ ਦੇ ਬੂਟੇ ਆ, ਬੂਟੇ ਦੇਖ ਤੂੰ ਕਿਹੋ ਜਿਹੇ ਆ।
ਕਿੰਨੇ ਇੰਚ ਹੋ ਗਏ?
ਅਠਾਈ ਇੰਚ ਦਾ ਬੂਟਾ ਹੋ ਗਿਆ ਇੱਕ ਸਾਲ ਚ। ਲੈ
ਢਾਈ ਇੰਚ। ਇਹਦਾ ਮੈਂ ਕਹਿੰਦਾ ਜਿਹੇ ਜੀ ਲਾਈ ਉਹੀ ਹੋ ਪਈ ਐ।
ਇਹਦੇ ਨਾਲ ਬੜੀਆਂ ਛੱਡੀਆਂ ਰਾਜੀ ਬਾਈ ਕੋਲੇ ਜਿਹੜੀਆਂ ਮੋਟੀਆਂ
ਉਹ ਤਕੜੇ ਕਾਹਦੇ ਨਹੀਂ ਹੋਏ? ਦੁਬਾਰਾ ਲਾਉਣੇ।
ਲੈ ਲਾਏ ਵੇ ਆ, ਨਿਸ਼ਾਨੀ ਲੱਗੀ ਵੀ ਆ ਹਰੇ ਰੰਗ ਦੀ।
ਹਾਂ ਆ ਦੇ ਇਹ ਤਾਂ ਹੈ।
ਆ ਝੂਠ ਬੋਲੀ ਜਾਂਦੇ, ਦਿਨ ਚ ਹਨੇਰਾ ਨਾ ਹੋਵੇ ਤਾਂ ਵੀ ਆ ਦਿਨ ਚ।
ਨਾ ਨਾ ਇਹਦਾ ਵਿੱਚ ਨਿਸ਼ਾਨੀਆਂ ਲੱਗੀਆਂ ਹੋਈਆਂ ਸਾਰਿਆਂ ਨੂੰ ਜੱਗੇ ਵਾਲੇ ਹੈਂ।
ਸਾਰੇ
ਹਾਂ ਆ ਨਿਸ਼ਾਨੀਆਂ ਤਾਂ ਸਾਰਿਆਂ ਨੂੰ ਲੱਗੀਆਂ ਵੀ ਐ।
ਆ ਜੰਮਿਆ ਵਾ ਆਹ ਤਾਂ ਬਹੁਤ ਕਿਤੇ ਅਠਾਈ ਇੰਚ ਦਾ ਹੋ ਗਿਆ।
ਹਾਂ
ਤੇ ਗੌਰ ਗੌਰ ਨਹੀਂ ਕਰਦੇ, ਗੌਰ ਨਹੀਂ ਕਰਦੇ।
ਬੂਟੇ ਯਾਰ ਨਸਲ ਦੇ ਨਹੀਂ ਹੈਗੇ, ਪਾਣੀ ਦੀ ਗੱਲ ਹੈ। ਅਤੇ
ਇਹਦੀ ਜੜਾਂ ਰਹਿ ਗਈਆਂ ਇਹਦੀਆਂ। ਕਹਿੰਦਾ ਮਿੱਟੀ ਚਕਾ ਦੇਣੀ ਆ।
ਮੇਰੀ ਗੱਲ ਸੁਣ, ਸਤਾਈ ਇੰਚ ਬੂਟੇ ਹੋ ਗਏ ਤੇਰੇ।
ਓ ਹੋਰ ਸੁਣ ਲੈ, ਮਿੱਟੀ ਚਕਾ ਦੇਣੀ ਕਹਿੰਦਾ ਚਾਰ ਚਾਰ ਫੁੱਟ।
ਨਹੀਂ ਮਿੱਟੀ ਚਲਾਉਣੀ ਹੈ ਕਾਹਦੇ ਵਾਸਤੇ?
ਹਾਂ ਟਕਾ ਲੈਣੀ ਪੱਠੇ ਵਾਲਾ ਨੂੰ ਵੇਚ ਦੇਣੀ, ਵੇਚ ਦੇਣੇ ਤੋਂ ਤਿੰਨ ਲੱਖ ਨੂੰ।
ਦਬਦਾ ਕਿਤੇ
ਦੱਸਦਾ ਹੀ ਨਹੀਂ।
ਕੀ ਹੋ ਗਿਆ?
ਬੀਜ ਦੇ
ਤੇ ਕਾਰਨ
ਹਾਂ,
ਬੀਜ ਦੇਖਦਾ ਮੈਂ
ਲੋਬਾ ਮੱਛੀ ਕਰ ਦਾਣਾ ਉੱਪਰ
ਬੀਜ ਦੇਖਣਾ ਹੁਣ। ਨਾ ਨਾ ਠੀਕ ਹੈ ਭਾਈ, ਸੱਤੇ ਨੂੰ ਕਿ ਬੀਜ ਬੂਜ ਦੇਖਿਆ ਆਇਆ ਕਿ ਆਪ ਮਾੜਾ ਮੋਟਾ।
ਇਹਨੂੰ ਕੋਈ ਟੈਨਸ਼ਨ ਨਹੀਂ।
ਹਾਂ
ਇਹ ਕਹਿੰਦਾ ਪਾਣੀ ਵੀ ਲਾ ਕੇ ਦਊਗਾ ਸਿੰਧੂ ਪਹਿਲਾਂ।
ਸੱਤੇ ਬਈ, ਕਿਆ ਹਾਲ ਹੈ?
ਠੀਕ ਆ।
ਕਿਹੜਾ ਕ ਬੀਜ ਬੀਜਤਾ?
ਇਹ ਆਪਣੇ ਦਾ ਭਾਈ ਸੱਤਾ
ਕਿਹੜਾ ਬੀਜ ਬੀਜਤਾ?
ਨਾ ਵੀ ਜਾਇਆ ਅੱਠ ਸੌ ਛੱਬੀ
ਅੱਠ ਸੌ ਛੱਬੀ,
ਤਿੰਨ ਸਾਲ ਹੋ ਗਏ ਇਹਨੂੰ ਮਾਰੂ ਛੱਡੀ ਨਾਲ ਨਵਾਂ ਆਇਆ ਨਹੀਂ ਭਾਦਾ।
ਅੱਠ ਸੌ ਛੱਬੀ ਆ। ਹਾਂ, ਨਹੀਂ ਕਰਦਾ ਭਾਈ, ਬੰਦੇ ਨੇ ਮਿਹਨਤ ਬਹੁਤ ਕਰੀ, ਦੋ ਤਿੰਨ ਦਿਨ ਹੋ ਗਏ ਸਾਫ਼ ਕਰਦੇ ਨੂੰ ਘੁੱਡੀ ਦੀ ਵਿੱਚ।
ਘਰ ਦਾ ਹੀ ਆ। ਲੈ ਪਤਾ ਪੁਰਾਣੀ ਕਰਕੇ ਬੀਜੀ ਦਾ, ਸਪਰੇ ਚ ਨਹੀਂ ਬੀਜੀ ਦਾ।
ਹਾਂ ਬਾਈ, ਬਾਈ ਗੱਲ ਤਾਂ ਹੁਣ ਸਪਰੇਅ ਕਰਦੀ ਫਿਰ ਨਾਲ ਲਾਦੀ ਸਾਰੇ, ਫੇਰ ਕੱਖ ਫੇਰ ਕੱਖ ਨਹੀਂ ਹੋਣਾ, ਨਹੀਂ ਤੇ ਤੇ ਸਾਂਭ ਵੀ ਨਹੀਂ ਹੋਣਾ ਗੁੱਲੀ ਡੰਡਾ।
ਨਾਲ ਵੀ ਕਰੂੰਗਾ ਹੁਣ। ਆ ਗੁੱਲੀ ਡੰਡਾ ਹੋ ਤਾਂ ਗਿਆ ਦੁਬਾਰਾ ਕਰਿਆ
ਕਿੱਥੇ ਨਹੀਂ ਕੋ ਤਾਨ ਹੋਏ ਪਿਆ, ਤਾਨ ਹੋਏ ਪਿਆ, ਗੁੱਲੀ ਡੰਡਾ ਨਹੀਂ ਹੋਇਆ ਆਪਣੇ ਵਾਲੇ ਮਾ।
ਤਾਂ ਬਾਅਦ ਦੀ ਤਾਂ ਹੈ ਨਹੀਂ ਵਾਲੀ ਦਵਾਈ ਨੇ ਦਵਾਈ ਵੀ ਹੈ।
ਦਵਾਈ ਪਾਣੀ ਲਾਏ ਤੇ ਅਸਰ ਕਰਦੀ ਆ, ਜਿੰਨੇ ਪਾਣੀ ਲੱਗੀ ਜਾਣੇ ਉਹਨਾਂ ਅਸਰ ਹੋਈ ਜਾਣਾ।
ਹਲੇ ਪੂਰੀ ਕਣਕ ਬੀਜਦਾ ਉਧਰ, ਉਹ ਵੀ ਦੇਖ ਕੇ ਆਉਣਾ।
ਪੂਰੀ ਤੇਰ੍ਹਵੇਂ ਮਹੀਨੇ ਕਣਕ ਬੀਜ ਕਿੱਥੇ ਰਹਿੰਦਾ?
ਦੋ ਫੁੱਟ ਤੱਕ ਆ ਲੈਣੀ ਸਾਲੀ
ਹੈ
ਦੋ ਫੁੱਟ ਮਿੱਟੀ ਮੱਛੀਆਂ ਰੱਖਣੀਆਂ ਉਰੇ,
ਬਹੁਤ ਆ ਦੋ ਮੱਛੀ ਰੱਖ ਲੈਣੀ,
ਦੱਬਦਾ ਹੀ ਨਹੀਂ ਹੈਗਾ।
ਫਾਰਮ ਬਣਾ ਲੈਣਾ, ਇੱਕ ਕੱਛੂ ਪਾ ਲੈਣੇ ਵਿੱਚ।
ਹੋਰ ਕੁਛ ਹੱਥ ਰੱਖ ਲੈ, ਬੀਨ ਵਜਾਈ ਗਿਆ, ਪੈਸੇ ਲਈ ਗਿਆ।
ਆ ਜਾ
ਤੇਰਾ ਪੂਰੀ ਕਿੰਨੇ ਪੂਰੀ
ਪੂਰੀ ਦਾ ਬਈ ਇੱਥੇ ਤੇ ਐਂ ਪੈ ਜਾਂਦਾ, ਐ ਨੂੰ ਘੁੰਮ ਕੇ ਜਾ ਕੇ ਸਿੱਧਾ।
ਉਹ ਸਾਹਮਣੇ ਆ ਗੇਟਾਂ ਕੋਲ
ਹਾਂ ਅਤੇ ਆ ਨਹੀਂ ਬੀਜਣੇ ਹੈਗੇ, ਇਹ ਵੀ ਬੀਜਣੇ
ਇਹ ਬੀਜਣੇ ਆ। ਸੱਤਿਆ ਤਾਂ ਕਿੱਲੇ ਦੇ ਤਿੰਨ ਘੇਰੇ ਹੁੰਦੇ।
ਆ ਬੀਜਣਾ ਲੱਗਣਾ ਥੋੜਾ
ਸਿੰਧੂ ਕਾਂਤ ਗਿਆ ਪਹਿਲਾਂ, ਉਹ ਘੇਰਾ ਕਰਿਆ, ਆਹ ਕਰਿਆ, ਹੁਣ ਬੂਟਿਆਂ ਜਾਊਗਾ।
ਤੇ ਤਿੰਨ ਘੇਰੇ ਆ ਉਹਦੇ।
ਤਿੰਨ ਘੇਰੇ ਹੋ ਗਏ, ਤਿਰਛਾ ਖੇਤ ਆ।
ਆਹ ਹੈ ਤਿੰਨ ਘੇਰੇ ਆ। ਹਿੰਦੂ ਠੰਡ।
ਮਿੱਟੀ ਇਹ ਵੀ ਤੋੜਦਾ ਮੂਹਰੇ, ਮਿੱਟੀ ਸਾਲੀ ਤੋੜਨੀ ਨਹੀਂ ਚਾਹੀਦੀ ਸੁਪਰ ਸੀਡਰ ਮੂਹਰੇ।
ਹਾਂ ਕਾਹਦੇ?
ਮਿੱਟੀ ਤੋੜਦਾ ਜਾਂ ਗਰਾ ਜਿਹਾ ਲਾ ਦਿੰਦੇ ਆ।
ਠੀਕ ਹੈ, ਮਿੱਟੀ ਪਤਾ ਕਾਹਦੇ ਤੋੜਦਾ ਹੈ, ਗਰਾਰੀ ਦਾ ਫਰਕ ਪੈ ਜਾਂਦਾ।
ਕਣਕ ਦਾ ਕਣਕ ਦਾ ਜੰਮੇ ਆਈ ਸੀ ਜੰਮਦਾ ਹੈਗੀ ਹੈ ਨਾ, ਕਣਕ ਨੂੰ ਪਾਣੀ ਲਾਉਣਾ ਪਿਆ।
ਹਾਂ ਹਾਂ ਪੂਰੀ ਜੋ ਟਰੈਕਟਰ ਖੜਾ ਹੋਊਗਾ।
ਨਹੀਂ ਹੋਣਾ, ਇੰਨਾ ਵਜਨ ਵੀ ਨਹੀਂ ਤੇਰੇ 'ਚ।
ਤੇ ਉੱਪਰ ਬੈਠ ਕੇ ਵਜਾਉਣੀ ਸੀ ਡੂੰਘਾ ਜਾਣਾ।
ਲੈ ਹੋ ਸਿੱਧੂ ਖੜ ਜਾ, ਜੱਗਾ ਬੈਠਾ ਪਿੱਛੇ।
ਜੱਗੇ ਹੋਇਆ ਨਹੀਂ ਹੈਗਾ। ਹਾਂ, ਛਾਟੀ ਦਵਾ ਤਾ ਤੂੰ ਆਈ ਕਰਤੀ ਕਹਿੰਦਾ ਸੱਤੇ ਹੈਂ ਸੱਤੇ।
ਆਪਣੇ ਵਾਲਾ ਵੀ ਕਰਦਾ ਸਾਰੇ ਸੁਪਰ ਵੀਡਰ ਕਰਦੇ ਤਕਰੀਬਨ ਯਾਰ, ਮਿੱਟੀ ਮੂਹਰੇ ਤੋਰਦੇ ਆ ਨਾਲ।
ਹਾਂ, ਕਾਹਦੇ ਵਾਸਤੇ ਤੋਰ ਨਹੀਂ ਆ, ਗੋਲ ਨਹੀਂ ਘੁੰਮਣੀ,
ਰੋਟਾਵੇਟਰ ਜਿਵੇਂ ਘੁੰਮਦੀ, ਸੁਪਰ ਵੀਡਰ ਵੀ ਘੁੰਮਦੀ ਆ।
ਇਹ ਚਾਹੀਦੀ ਨਹੀਂ।
ਹਾਂ,
ਉਹ ਲਾਈਨਾਂ ਭਰਦਾ, ਉਹ ਹੋ ਜਾਣੀ ਕਣਕ ਬਥੇਰੀ, ਉਹ ਹੋਇਆ ਨਹੀਂ ਹੈਗਾ। ਵਜਨ ਹੈਗਾ ਇਹ ਟਰੈਕਟਰ ਵਾ ਹੈਗਾ, ਨਿੱਗਰ ਆ ਨਿੱਗਰ। ਹਾਂ, ਸਿੱਧਾ ਸਿੱਧਾ ਤੋਂ। ਹਾਂ, ਉਹ ਨਹੀਂ ਜੱਗੇ, ਮੁੜ ਕੇ ਤਾਂ ਜਾਣੀ ਇੱਧਰ। ਹੈਂ, ਇੱਕ ਕਿਹੜਾ ਰਹਿ ਗਿਆ?
ਦਿਲ ਦਾ ਬਹੁਤ ਆ, ਵਧੀਆ ਰਹਿ ਗਿਆ ਰੌਣੀ ਕਰ ਲਿਆ ਨੇ।
ਹਾਂ, ਨਾ ਨਾ, ਰੌਣੀ ਕਰਕੇ ਵਧੀਆ ਰਹਿ ਗਿਆ।
ਇਹਦੇ ਸਵਾਹ ਕੀ ਹੋਣਾ ਰਹਿ ਗਿਆ, ਰੌਣੀ ਕਰਕੇ ਵਧੀਆ ਰਹਿ ਗਿਆ। ਹੁਣ ਤਸੱਲੀ ਹੈ ਇਹਨੂੰ
ਗਿੱਲ ਪੂਰੀ ਹੈ, ਜੰਮਣਿਆ ਦਾਣਾ ਦਾਣਾ। ਹੁਣ ਭਾਈ ਸੱਤਾ ਆਇਆ, ਇਹ ਸਰਹੰਦ ਫਤਿਹਗੜ੍ਹ ਮੋਰਿੰਡੇ ਵਾਲੇ ਏਰੀਏ 'ਚ ਰਲ ਗਿਆ।
ਪੂਰੀ ਗਿੱਲਾ। ਹਾਂ ਹਾਂ, ਉਹ ਏਰੀਆ ਨਾਲ ਰਲ ਗਿਆ ਇਹ।
ਉਧਰ ਵੀ ਇੱਕਣੀ ਖੇਤ ਪਏ ਐ, ਉਧਰ ਰਲ ਗਿਆ, ਉਧਰ ਰਲ ਗਿਆ। ਹੁਣ ਲੇਟ ਬੀਜਣ ਲੱਗ ਗਿਆ
ਪੂਰੀ ਦਾ ਵੀ ਹੱਥ ਹੈਗਾ ਫਤਿਹਗੜ੍ਹ ਸਾਹਿਬ ਵਾਲਿਆਂ ਨਾਲ ਮਾੜਾ ਜਿਹਾ, ਪੂਰੀ ਵੀ ਬੀਜਣ ਗਿਆ ਥਾ।
ਹੈਗਾ। ਹੂੰ, ਚੱਲ ਸੱਤੇ ਹੁਣ।
ਟੱਕਰੀ ਬੱਟਾ ਵੀ ਹੁੰਦਾ ਥੱਲੇ ਲਾ ਕੇ ਲੈ ਗਿਆ ਵੀ ਕਿਵੇਂ ਆ ਵੀ ਸਿੱਧੂ ਪੂਰਾ ਤੇ ਕਿਵੇਂ ਆ, ਕਹਿੰਦਾ ਦਿਖਾਉਣਾ ਨੀ ਵੀ ਟਰੈਕਟਰ ਖੜਾ ਹੁੰਦਾ।
ਨਾ ਊਂ ਜਗੇ ਭਾਰਾ ਹੈ। ਹੈਂ
ਪਾਵਰ ਆ ਟਰੈਕਟਰ ਵਾ ਪੂਰੀ, ਦਬਦਾ ਦੁਬਦਾ ਨਹੀਂ, ਦਬਦਾ ਦੁਬਦਾ
ਹਾਂ, ਪਾਵਰ ਹੈਗੀ ਆ, ਫਰਕ ਨਹੀਂ ਹੈਗਾ। ਇਹ ਲੋਡ ਤਾਂ ਲੰਦਾ ਹੀ ਆਂਦਾ ਯਾਰ ਇਹ।
ਤਕੜਾ ਬਹੁਤ ਆ।
ਨਾ ਉਦਾਂ ਆਹ ਤਾਂ ਲੋਡ ਲੰਦੇ ਹੀ ਐ ਪਿੱਛੇ ਵਾਲੇ। ਹੈਂ,
ਉਹੀ ਯਾਰ ਮੈਂ ਮੈਨੂੰ ਮੈਂ ਕਿਹਾ ਲੈ ਲਾ ਦੇਣਾ ਥੋੜਾ ਨਾ ਕਹਿੰਦਾ ਫਸਾ ਵੀਰ।
ਲਓ ਜੀ ਬਾਈ ਸਿੰਧੂ, ਹੁਣ ਸਿੰਧੂ ਯਾਰ ਤੇਰੇ ਬੰਦੇ ਚੜਾਏ ਤੇ ਆ, ਟਰੈਕਟਰ ਨਹੀਂ ਖੜਾ ਹੁੰਦਾ ਕਿਆ ਇਹ ਚ? ਹੈਂ,
ਨਹੀਂ ਹੁੰਦਾ ਜਦੋਂ ਦਾ ਮੀਂਹ ਚੱਕ
ਨਹੀਂ ਉਹ ਫਰਕ ਤਾਂ ਹੈਗਾ।
ਕਿੰਨੇ ਪਏ ਵੇ?
ਹੈਂ,
ਚਾਲੀ ਕਿਲੋ ਦਾ ਉਹ ਆ, ਪੰਜਾਹ ਦਾ ਉਹ ਆ।
ਕਿ ਕਿੰਨਾ weight ਟੰਗਿਆ ਹੋਇਆ?
ਅੱਸੀ ਦਾ ਉਹ ਅੱਸੀ ਦਾ ਆਹ
ਵਾਹ ਜੀ,
ਕੁਆਂਟਲ weight,
ਅੱਸੀ ਆ ਸਮਝ ਲਓ ਤਾਂ ਪੰਦਰਾਂ ਅਠਾਰਾਂ ਕਿਲੋ ਦੀ ਡਰਾਬਲ ਹੁੰਦੀ ਹੈ।
ਹੂੰ ਕੁਆਂਟਲ ਬਾਰ weight ਹੈ।
ਹਾਂ, ਕੁਆਂਟਲ ਹੀ ਮੰਨ।
ਫੱਟੀ ਵੀ ਫੱਟੀ ਵੀ ਜਾਂਦੀ ਅਸੀਂ ਗੋਲ ਕਰੀ ਵੀ ਥੱਲੇ।
ਆਏਂ ਦਾ ਸਿੰਧੂ ਆ ਤੇਰਾ ਪ੍ਰੋਜੈਕਟ ਵੀ ਖਾਸਾ ਹੋਣਾ ਪਿੱਛੇ ਵਜਨ।
ਬਾਰਾਂ ਕੁਆਂਟਲ ਕੁਆਂਟਲ ਮਿੱਟੀ ਲੱਗ ਜਾਂਦੀ ਹੈ, ਕੁਆਂਟਲ ਬੀਜ ਹੋ ਜਾਂਦਾ, ਚੌਦਾਂ ਸਾਢੇ ਚੌਦਾਂ ਕੁਆਂਟਲ ਹੋ ਜਾਂਦੇ।
ਚੌਦਾਂ ਕੁਆਂਟਲ ਵੀ ਹੋ ਗਏ ਜੱਗੇ, ਦੋ ਕੁਆਂਟਲਾਂ ਪਿੱਛੇ ਬਹਿ ਗਏ ਤੇ ਦੂਰ ਸੋਲਾਂ ਕੁਆਂਟਲ ਵਜਨ ਯਾਰ ਜੱਗੇ ਹੈਗੀ ਜਾਨ।
ਭਾਰਾ ਇਹਨੂੰ ਕਿੰਨਾ ਕਿੱਲਾ ਹੋ ਗਿਆ?
ਪੁਰਾਣੇ ਖੁੰਡਾ
ਹਾਂ, ਕਿਆ
ਕਿੰਨਾ ਹੋ ਗਿਆ ਕਿੱਲਾ?
ਪੁਰਾਣੇ ਖੁੰਡਾ।
ਕਿੱਲਾ ਸੌ ਦੇ ਬਾਹਰ ਹੋ ਗਿਆ।
ਸੌ ਤੇ ਬਾਹਰ ਹੋ ਗਿਆ। ਹੂੰ, ਠੀਕ ਆ। ਕੈਬਰੇ ਨਿਕਲੀ ਇੱਕ ਦਿਨ ਦੀ ਪਹਿਲਾਂ ਸੀਜ਼ਨ ਮਾ?
ਕਿੱਦਾਂ ਵੀ
ਸੀਜ਼ਨ ਮਾ ਕਿੰਨੇ ਇੱਕ ਦਿਨ ਦੇ ਬੀਜ ਹੋਈ ਗਏ?
ਪੰਜ ਵੀ ਬੀਜ ਹੋਈ ਗਏ, ਸੱਤ ਵੀ ਬੀਜ ਕੋਈ, ਚਾਰ ਵੀ ਬੀਜ ਹੋਈ ਗਏ, ਅੱਠ ਵੀ ਬੀਜ ਹੋਈ ਜਾਂਦੇ।
ਅੱਛਾ,
ਜੇ ਕੋਲ ਹੋਵੇ ਤਾਂ ਜੱਬਾ ਤਾਂ ਜ਼ਿਆਦਾ ਬੀਜ ਹੋ ਜਾਂਦੇ ਆ, ਜੇ ਦੂਰ ਹੋਵੇ ਉਹੀ ਪੰਜੇ ਰਹਿ ਜਾਂਦੇ ਆ।
ਹੂੰ ਇਹ ਤਾਂ ਹੈ। ਤੇਲ ਕਹਿੰਦੇ ਬਹੁਤ ਘੱਟ ਖਾਂਦਾ ਇਹ।
ਜਾਣੀ ਹਾਂ, ਇਹ ਤਾਂ ਸੁੰਘਦਾ ਹੀ ਆ, ਫੰਬਾ ਲਾ ਕੇ ਛੱਡ ਦਿੱਤਾ ਇਹਨੂੰ।
ਕਿੰਨਾ ਕਹਿੰਦਾ
ਇੱਕ ਟੈਂਕੀ ਨਾਲ ਤਿੰਨ ਦਿਨ ਲੰਘ ਜਾਂਦੇ।
ਹਾਂ,
ਲੋਡ ਵਾਲੀ ਚੱਲ ਦੇਗਾ।
ਲੋੜ ਕਿੱਥੇ ਆ, ਇਹ ਧੱਕਾ ਲਾਉਣ ਲੱਗ ਜਾਂਦਾ।
ਇਹੀ ਹੈ ਇੱਕ ਚੀਜ਼ ਜਿਹੜੀ ਤੇਲ ਖਾਂਦੀ ਜ਼ਿਆਦਾ ਹੈ ਜੇ ਕਿ ਇਹੀ ਹੈ ਨਾ।
ਟਾਈਮ ਲੱਗਦਾ, ਤੇਲ ਜੈ ਜੇ ਖਾਂਦਾ, ਟਾਈਮ ਲੱਗਦਾ ਕਿੱਲੇ ਨੂੰ ਦੋ ਘੰਟੇ। ਹੁਣ ਦੇਖ ਲੈ ਕੱਦਾ ਕੱਦਾ ਲੱਗਿਆ ਵਾ ਉਰੇ ਉਰੇ ਤੇਰੇ ਪਾ ਕੇ ਛੁੱਟਣਾ ਕੋਲ ਤੇ ਤਿੰਨ ਘੇਰੇ ਆ।
ਚੱਕਰ ਪਤਾ ਵੀ ਕਿਆ ਏ, ਜਗ੍ਹਾ ਜਗ੍ਹਾ ਪੂਰੀ ਹੋਵੇ ਨਾ ਫਿਰ ਤਾਂ ਠੀਕ ਆਂਦਾ,
ਹਾਂ ਹਾਂ
ਜਗ੍ਹਾ ਬਹੁਤ ਖਾਂਦੇ ਲੋਕ,
ਜਗ੍ਹਾ ਖਾਈ ਜਾਂਦੇ ਨਾ ਫਿਰ ਤਾਂ ਦਸ ਗਿਆਰਾਂ ਲੀਟਰ ਵੀ ਖਾ ਜਾਂਦਾ, ਜਾਂ ਕਿੱਲਾ ਹੀ ਦੱਸੀ ਜਾਣਾ ਸਾਲਾ ਡੇਢ ਕਿੱਲੇ ਨੂੰ, ਇਹ ਵੀ ਫਰਕ ਪੈਂਦਾ।
ਹਾਂ, ਇਹ ਵੀ ਫਰਕ ਹੈ।
ਬਹੁਤ ਫਰਕ।
ਜਿਹੜੇ ਜਿਹੜਾ ਮੈਪ ਜਿਹਾ ਕਰਿਆ ਤਾ ਡਾਊਨਲੋਡ।
ਹਾਂ ਹਾਂ, ਨਜ਼ਾਰਾ ਲਿਆਂਦਾ ਵਾ ਉਹਨੇ।
ਹਾਂ ਠੀਕ ਹੈ ਦਾਦਾ। ਹਾਂ,
ਉਹ ਦਿਖਾਈ ਹੁਣ, ਆਹ ਦਿਖਾ ਜਗ੍ਹਾ ਕਿੰਨੀ ਦੱਸਦਾ, ਦਿਖਾ ਕਿਹੜਾ ਤੇਰੇ ਕੋਲ ਮੈਂ ਆਪਾਂ ਦੇਖੀਏ ਸੱਪ ਗੱਡੀ।
ਲੈ ਮਿਲ ਲਾ।
ਉਰੇ ਖੜ ਕੇ ਕੰਮ ਕਰਦਾ ਇਹ।
ਨਾ ਨਾ, ਐ ਤਾਂ ਇਹਦੇ ਜੀ ਪੀ ਐਸ ਵੀ ਲਾਇਆ ਵਾ ਮੈਂ, ਆਹ ਥੱਲੇ ਲੱਗਿਆ ਵਾ।
ਹਾਂ,
ਟਰੈਕਟਰ ਮਾ ਜੀਪੀਐਸ ਲਾਤਾ।
ਹਾਂ, ਜੀ ਪੀ ਐਸ ਲਾਇਆ ਵਾ।
ਹਾਂ ਲਾਤਾ ਲਾਤਾ।
ਆ ਲੱਗਿਆ ਵਾ, ਲੱਗਿਆ ਵਾ ਇੱਥੇ ਆ ਪਿਆ।
ਹਾਂ ਹਾਂ, ਡੱਬਾ ਜਿਹਾ ਪਿਆ। ਇਹ ਜੀਪੀਐਸ ਹੈ।
ਹਾਂ,
ਦਬਦਾ ਸਿੰਧੂ ਕਿਤੇ ਸਾਲਾ ਸੱਪ ਕੱਢਦਾ ਮੂਰੇ।
ਕਿੱਥੇ ਗਿਆ ਸਾਲਾ ਇਹ?
ਆਓ ਜੀ ਬਾਈ, ਬੀਜ ਹੋ ਗਈ ਸੱਤਰ ਹੀ ਕਣਕ। ਜੱਗੇ ਕਿਆ ਦਾ ਠੇਕਾ ਹੋ ਰਿਹਾ
ਆਹ ਗੁੱਡ ਕੇ ਜਾਣੇ ਆ ਪਤਾ ਕਹਿੰਦਾ ਜਾਨੂ ਮੈਂ ਪੈਸੇ ਲਿਆਇਆ ਵੀ ਤੂੰ ਤਾਂ ਗੁੱਡ ਜਾਨੂ।
ਸਿੰਧੂ ਨੇ? ਸੱਤੇ ਪੈਸੇ ਫੈਫੜੀ ਕਰਾਤੀ ਸਿੰਧੂ ਦੀ। ਕਿੰਨੇ ਸਾਲ ਬਾਅਦ?
ਕਣਕ ਵੱਢ ਕੇ,
ਦੋ ਸਾਲ ਬਾਅਦ, ਦੋ
ਹਾਂ
ਕਣਕ ਵੱਢ ਕੇ
ਸਾਲ ਬਾਅਦ।
ਦੋ, ਕਿਆ ਹਾਲ ਹੈ ਫਿਰ?
ਮੈਂ ਵਧੀਆ ਪੈਸੇ ਦੇ ਦੇਣੇ, ਕਹਿੰਦਾ ਆਪਣਾ ਕੱਢ ਲੈ ਜੀ।
ਦੋ ਸਾਲ ਦੀ ਹੋ ਗਈ ਸਿੰਧੂ ਐਫਡੀ। ਅੱਛਾ, ਕਣਕ ਵੱਢ ਲੈ ਜੀ। ਹੈ
ਹਾਂ, ਕਹਿੰਦਾ ਥ੍ਰੈਸ਼ਰ ਨਾਲ ਕੱਢ ਲੈ ਜੀ।
ਥ੍ਰੈਸ਼ਰ ਵੀ ਤੇਰਾ ਹੀ ਚੱਲੂਗਾ ਉਰੇ।
ਹੋਰ
ਹਾਂ ਨਾ ਠੀਕ ਹੈ। ਇਹਨੂੰ ਪੱਧਰਾ ਖੇਤ ਪੱਧਰਾ ਹੀ ਹੈ, ਜਿਹੜੇ ਖੁੰਝੇ ਖਾਂਜੇ ਵਾਲਾ ਇੱਥੇ ਮੜਾ ਟਾਈਮ ਵਿਚਾਰਾ ਲੱਗ ਜਾਣਾ।
ਟਾਈਮ ਬਹੁਤ ਲੱਗ ਗਿਆ,
ਯਾਰ ਤਾਂ ਤਿੰਨ ਘੰਟੇ ਚ ਕਿੱਲਾ ਬੀਜਿਆ ਇਹ।
ਕਿਆ ਕਰਾਂ ਸਾਲਾ, ਤਰਕੋਣਾ ਜਿਹਾ ਖੇਤ, ਤਰਕੋਣਾ ਵੀ ਕਾਹਦਾ ਇਹ
ਊਂ ਤੂੰ ਕਹੀ ਜਾਣਾ ਮੈਂ ਇੰਨੇ ਕਿੱਲੇ ਬੀਜ ਤੇ, ਕਿਆ ਗੱਲ ਹੈ?
ਕੌਣ ਹੁਣ ਤਾਂ ਵਿਹਲੇ ਹੀ ਆ, ਆਰਾਮ ਨਾਲ ਬੀਜਿਆ।
ਅੱਛਾ ਠੀਕ ਹੈ ਠੀਕ ਹੈ। ਨਹੀਂ ਐਂ ਤਾਂ ਲਿਖਦਾ ਹੁਣ ਇਹਨੂੰ ਕਾਪੀ ਪਰ ਰਿਕਾਰਡ ਕਿ ਫੋਨ 'ਚ ਜਮਾ ਕਰਿਆ ਪਿਆ।
ਨਹੀਂ, ਮੈਂ ਕਿੱਥੇ ਲਿਖਦਾ,
ਬਾਕੀ ਭਾਈ ਲਿਖ ਲਿਖ ਲਗਾਓ ਚੈੱਕ ਕਰਨਾ, ਜੱਗੇ ਦੇ ਭਾਪੇ ਵਾਲੀ ਕਾਪੀ ਚੈੱਕ ਕਰਿਆ ਜਾ ਕੇ। ਹੈਂ
ਉਹ ਕਿੱਧਰ ਲੰਘ ਗਿਆ ਹੁਣ।
ਪਾਣੀ ਲੈਣਾ ਹੁਣ ਤੂੰ ਪੈਸੇ ਭਾਲਦਾ ਤੇ।
ਸੱਤਰ ਪੈਸੇ ਲੈਣੇ ਨੇ। ਉਹ ਸਿੰਧੂ ਆਹ ਪਹਿਲਾਂ ਕਰਾ ਲੈਂਦਾ ਇਹਦੇ ਬਾਈ ਤੇ।